ਹੈਗਾ। ਸਾਡੇ ਜਥੇਦਾਰਾਂ ਦਾ ਹਾਲ ਦੇਖ ਲਓ, ਹਨਾ, ਸਾਡੇ ਜਿਹੜੇ ਸੰਪਰਦਾਵਾਂ ਦਾ ਹਾਲ ਦੇਖ ਲਓ, ਸਾਡੀਆਂ ਟਕਸਾਲਾਂ ਦਾ ਹਾਲ ਦੇਖ ਲਓ। ਇੰਡੀਅਨ ਸਟੇਟ ਦੇ ਸਾਹਮਣੇ ਖੜਨ ਨੂੰ ਕੋਈ ਤਿਆਰ ਹੀ ਨਹੀਂ ਹੈਗਾ, ਹਨਾ। ਕਿਸੇ ਦੀਆਂ ਲੱਤਾਂ 'ਚ ਜਾਨ ਹੀ ਹੈ ਨਹੀਂ, ਸਿਰਫ ਮਿੰਨਤਾਂ ਤਰਲੇ ਨੇ, ਹਨਾ। ਜੇ ਜਾਂਦੇ ਨੇ ਕਿਤੇ, ਜਾ ਕੇ ਆਉਂਦੇ ਨੇ ਸੰਘਰਸ਼ ਵਾਲੀ ਜਗ੍ਹਾ, ਤਾਂ ਸ਼ਾਮ ਨੂੰ ਫੋਨ ਕਰਕੇ ਦੱਸਦੇ ਨੇ ਵੀ ਅਸੀਂ ਤਾਂ ਲੋਕਾਂ ਲਈ ਜੀ ਭਰਾਵਾ ਜਾਇਆ ਇਹ ਹੈਗੇ, ਤੁਹਾਡੇ ਨਾਲ ਹੀ ਆ। ਪੰਜਾਬ ਨੂੰ ਔਰ ਸਿੱਖਾਂ ਨੂੰ ਇਹ ਦਬਾਉਣਾ ਚਾਹੁੰਦੇ ਨੇ, ਚਾਹੇ ਉਹ ਕਿਸਾਨ ਨੇ, ਚਾਹੇ ਹੋਰ ਮੋਰਚੇ ਵਾਲੇ ਨੇ, ਇਹ ਸਭ ਨੂੰ ਦਬਾਉਣਾ ਚਾਹੁੰਦੇ ਨੇ। ਆਪਾਂ ਨੂੰ ਇੱਕ ਹੋ ਕੇ ਇਹਦੇ ਵਾਸਤੇ ਸੰਘਰਸ਼ ਕਰਨਾ ਪੈਣਾ, ਆਰ ਪਾਰ ਦੀ ਲੜਾਈ ਲੜਨੀ ਪੈਣੀ ਆ, ਉਦੋਂ ਬਿਨਾ ਕੋਈ ਹੱਲ ਨਹੀਂ ਹੈਗਾ। ਬਿਲਕੁਲ ਖਹਿਰਾ ਸਾਹਿਬ ਨੂੰ ਮੈਂ ਬੇਨਤੀ ਵੀ ਕਰਦਾ ਕਿ ਯਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਨਾ ਚੋਣ ਲੜਿਓ, ਹੋਰ ਜਿੱਥੋਂ ਮਰਜ਼ੀ ਲੜ ਲਓ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਸੁਖਪਾਲ ਸਿੰਘ ਖਹਿਰੇ ਦੀ ਪਾਰਟੀ ਦਾ ਤਾਂ ਮੈਨੂੰ ਪਤਾ ਨਹੀਂ ਜੀ, ਚੋਣਾਂ 'ਚ ਬਰਸਾਤੀ ਡੱਡੂ ਨੇ ਸਾਰੇ ਹੀ, ਹਨਾ, ਕਿਉਂਕਿ ਸੱਤਾ ਨਹੀਂ ਛੱਡ ਸਕਦੇ। ਸੁਖਪਾਲ ਸਿੰਘ ਖਹਿਰੇ ਦਾ ਬੜੀ ਅਫਵਾਹ ਉੱਡ ਰਹੀ ਹੈ ਕਿ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਸੰਗਰੂਰ ਤੋਂ ਚੋਣ ਲੜਨਾ ਚਾਹੁੰਦੇ ਨੇ। ਖਹਿਰਾ ਸਾਹਿਬ ਪੰਜਾਬ ਦੇ ਨਾਲ ਹਮੇਸ਼ਾ ਖੜਦੇ ਨੇ, ਉਹਨਾਂ ਨੂੰ ਬੇਨਤੀ ਕਰਦੇ ਆ ਤੁਹਾਡੇ ਮਾਧਿਅਮ ਰਾਹੀਂ ਕਿ ਖਹਿਰਾ ਸਾਹਿਬ, ਸੰਗਰੂਰ ਤੋਂ ਚੋਣ ਨਾ ਲੜਿਓ, ਮੁੜ ਕੇ ਪੰਜਾਬ ਨੇ ਔਰ ਸਿੱਖਾਂ ਨੇ ਤੁਹਾਨੂੰ ਮੂੰਹ ਨਹੀਂ ਲਾਉਣਾ, ਕਿਉਂਕਿ ਤੁਹਾਡਾ ਸਿਆਸੀ ਭਵਿੱਖ ਖਤਮ ਕਰ ਦੇਣਾ ਚਾਹੁੰਦੀ ਹੈ ਇੰਡੀਅਨ ਸਟੇਟ, ਕਿ ਜੇ ਤੁਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਚੋਣ ਲੜੀ, ਭਗਾ ਕੇ ਮਾਰਿਓ ਟਿਕਟ। ਪੰਥ ਔਰ ਪੰਜਾਬ ਤੁਹਾਡੇ ਨਾਲ ਹੈ, ਸਿਮਰਨਜੀਤ ਸਿੰਘ ਮਾਨ ਦੇ ਖਿਲਾਫ ਚੋਣ ਨਾ ਲੜਿਓ। ਜੇ ਤੁਸੀਂ ਚੋਣ ਲੜੀ ਤਾਂ ਇਹ ਤੁਹਾਡਾ ਜਿਹੜਾ ਸਿਆਸੀ ਭਵਿੱਖ ਹੈ ਉਹ ਬਿਲਕੁਲ ਖਤਮ ਹੋ ਜਾਊਗਾ।
ਪੰਜਾਬ ਦੇ
ਇਹ ਸਭ ਚੋਰ ਚੋਰ ਮਸੇਰੇ ਭਾਈ ਇਕੱਠੇ ਹੋਏ ਹੋਏ ਨੇ, ਕੋਈ ਇਹਨਾਂ ਦੇ ਪੰਥ ਨੂੰ, ਪੰਜਾਬ ਨੂੰ ਕੋਈ ਦੇਣ ਨਹੀਂ ਹੈਗੀ, ਨਾ ਢੀਂਡਸਿਆਂ ਦੀ ਨਾ ਕੀ। ਯਾਰ ਇਹਨਾਂ ਦਾ ਰੌਲਾ ਕੀ ਤੀ? ਇਹਨਾਂ ਦਾ ਰੌਲਾ ਇਹ ਤੀ ਵੀ ਸੁਖਬੀਰ ਨੇ ਵੱਧ ਲੁੱਟ ਲਿਆ, ਉਹ ਆਪਦੇ ਵੱਧ ਬੰਦਿਆਂ ਨੂੰ ਟਿਕਟਾਂ ਦਿੰਦਾ, ਇਹੀ ਇਹਨਾਂ ਦੇ ਰੌਲੇ ਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਇੰਡੀਅਨ ਸਟੇਟ ਦਾ ਕਾਨੂੰਨ ਹੈ ਜੀ, ਉਹਦੇ ਮੁਤਾਬਕ ਉਹਨਾਂ ਨੇ ਚੋਣਾਂ ਕਰਾਉਣੀਆਂ ਨੇ, ਹਰ 5 ਸਾਲ ਬਾਅਦ ਕਰਾਉਂਦੇ ਨੇ, ਹਨਾ। ਉਹ ਇਹ ਤਾਂ ਹੈ ਨਹੀਂ ਵੀ ਉਹ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨੇ ਜਿਹੜੀਆਂ 15-15 ਸਾਲ ਕਰਾਉਂਦੇ ਨਹੀਂ, ਉਹ ਤਾਂ ਉਹਨਾਂ ਦੀਆਂ ਆਪ ਦੀਆਂ ਨੇ ਨਿੱਜੀ, ਉਹ 5 ਸਾਲ ਬਾਅਦ ਕਰਾਉਂਦੇ ਨੇ। ਇਸੇ ਤਰ੍ਹਾਂ 5 ਸਾਲ ਹੋ ਗਏ ਚੋਣਾਂ ਨੂੰ, ਉਹ ਦੁਬਾਰਾ ਫੇਰ ਕਰਵਾ ਰਹੇ ਨੇ।
ਨਹੀਂ, ਕਿਵੇਂ ਦੇਖਦੇ ਹੋ ਭਗਵੰਤ ਮਾਨ ਸਰਕਾਰ ਵੱਲੋਂ, ਤੁਸੀਂ ਖਬਰਾਂ ਵਿੱਚ ਸੁਣਿਆ ਹੋਣਾ ਵੀ ਕਰਮਜੀਤ ਅਨਮੋਲ ਨੂੰ ਫਰੀਦਕੋਟ ਤੋਂ ਟਿਕਟ ਦਿੱਤੀ ਗਈ ਹੈ। ਇਦਾਂ ਦੇ ਜਿਹੜੇ ਮਤਲਬ ਕਿ ਚਿਹਰੇ ਨੇ, ਵੱਡੇ ਚਿਹਰੇ ਨੇ, ਜਿਹੜੇ ਮਤਲਬ ਕਿ ਇੰਡਸਟਰੀ ਦੇ ਵਿੱਚ ਹੁੰਦੇ ਨੇ, ਵਿਚਰਦੇ ਨੇ, ਉਹਨਾਂ ਨੂੰ ਟਿਕਟ ਦੇਣਾ ਕਿਵੇਂ ਦੇਖਦੇ ਹੋ?
ਇਹ ਸਭ ਨਮੂਨੇ ਇਕੱਠੇ ਹੋਏ ਹੋਏ ਨੇ ਜਿੰਨੇ ਨੇ, ਇਹਨਾਂ ਦੀ ਪੰਜਾਬ ਪ੍ਰਤੀ, ਸਿੱਖਾਂ ਪ੍ਰਤੀ ਕੋਈ ਦੇਣ ਨਹੀਂ। ਪਹਿਲਾਂ ਆਪਾਂ ਲਿਆਂਦਾ ਨਹੀਂ ਸੀ ਵਿਨੋਦ ਖੰਨਾ, ਫਿਰ ਸਨੀ ਦਿਓਲ, ਕੀ ਉਹਨਾਂ ਨੇ ਪਹਾੜ ਢਾਤਾ, ਕੀ ਉਹ ਪੰਜਾਬ ਦੇ ਹੱਕ 'ਚ ਖੜੇ ਨੇ। ਮੇਰੀ ਪੰਜਾਬ ਦੇ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿੰਨੇ ਨਮੂਨੇ ਇਕੱਠੇ ਕਰਕੇ ਪੋਲੀਟੀਕਲ ਪਾਰਟੀਆਂ ਖੜਾਉਣਗੀਆਂ, ਚਾਹੇ ਕੋਈ ਐਕਟਰ ਹੈ, ਚਾਹੇ ਕੋਈ ਹਸਾਉਣ ਵਾਲਾ, ਚਾਹੇ ਕੋਈ ਹੋਰ ਹੈ, ਹਨਾ, ਕਿਸੇ ਨੂੰ ਵੋਟ ਨਾ ਪਾਇਓ। ਤੁਸੀਂ ਆਪ ਦੇ ਨੁਮਾਇੰਦਿਆਂ ਨੂੰ ਵੋਟ ਪਾਇਓ ਜਿਹੜੇ ਤੁਹਾਡੇ 'ਚ ਵਿਚਰਦੇ ਨੇ, ਜਿਨ੍ਹਾਂ ਨੂੰ ਕੱਲ੍ਹ ਨੂੰ ਆਪਾਂ ਫੜ ਸਕੀਏ। ਸਨੀ ਦਿਓਲ ਦਾ ਕੀ ਕਰ ਲਿਆ ਜੀ ਆਪਾਂ? 5 ਸਾਲ ਪੰਜਾਬ 'ਚ ਨਹੀਂ ਵੜਿਆ ਆ ਕੇ, ਜਦੋਂ ਖੇਤੀਬਾੜੀ ਕਾਨੂੰਨ ਹੋਏ ਆਪਣੇ ਹੀ ਉਲਟ ਖੜ ਗਿਆ ਉੱਠ ਕੇ। ਇਸ ਵਾਸਤੇ ਇਹ ਵੋਟਾਂ ਨੇ ਜਿਹੜੀਆਂ ਬਹੁਤ ਜ਼ਰੂਰੀ ਨੇ।
ਇਹਨਾਂ ਵੋਟਾਂ ਦੇ ਵਿੱਚ ਲਕੀਰ ਖਿੱਚ ਕੇ ਇਹਨਾਂ ਸਾਰਿਆਂ ਨੂੰ ਹਰਾਉਣਾ ਚਾਹੀਦਾ। ਆਪਾਂ ਅਕਾਲੀ ਦਲ ਵੀ ਦੇਖ ਲਿਆ, ਆਪਾਂ ਕਾਂਗਰਸ ਵੀ ਦੇਖ ਲਈ, ਆਪਾਂ ਬੀਜੇਪੀ ਦਾ ਵੀ ਹਾਲ ਦੇਖ ਲਿਆ ਤੇ ਆਪਾਂ ਝਾੜੂ ਵਾਲਿਆਂ ਦਾ ਵੀ ਦੇਖ ਲਿਆ। ਇਸ ਵਾਰ ਮੇਰੀ ਬੇਨਤੀ ਹੈ ਕਿ ਪੰਥਕ ਪਾਰਟੀਆਂ ਵੱਲੋਂ ਸਿਰਫ ਇੱਕੋ ਇੱਕ ਨੁਮਾਇੰਦਾ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਗਰੁੱਪ ਹੈ, ਉਹਨਾਂ ਦੀ ਡਟ ਕੇ ਤਨ, ਮਨ ਔਰ ਧਨ ਨਾਲ ਆਪਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ। ਸਾਡਾ ਵੀਰ ਦੀਪ ਸਿੱਧੂ ਇਹ ਗੱਲ ਕਹਿ ਕੇ ਗਿਆ ਸੀ ਕਿ ਸਿਆਸੀ ਤੌਰ ਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਆਪਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ।
ਇੱਕ ਪਾਸੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਤੇ ਦੂਸਰੇ ਪਾਸੇ ਐਮਪੀ ਉਤਾਰਿਆ ਗਿਆ ਮੀਤ ਹੇਰ ਨੂੰ, ਕਿਵੇਂ ਦੇਖਦੇ ਹੋ ਸਰਕਾਰ ਵੱਲੋਂ?
ਸਰਕਾਰ ਜਿਹਨੂੰ ਮਰਜ਼ੀ ਉਤਾਰ ਲਵੇ ਜੀ, ਇਹ ਤਾਂ ਪਿਛਲੀ ਵਾਰ ਵੀ ਉਤਾਰ ਲਈ ਸੀਗੀ, ਇੱਕ ਉੱਥੋਂ ਸਰਪੰਚ ਜਿਹਾ ਖੜਾ ਲਿਆ ਤੀ ਇਹਨਾਂ ਨੇ। ਜਿਹਨੂੰ ਮਰਜ਼ੀ ਉਤਾਰ ਲੈਣ, ਸੰਗਰੂਰ ਇਹਨਾਂ ਦੀਆਂ ਘੰਟੀਆਂ ਖੜਕਾਉਣੀਆਂ ਹੀ ਖੜਕਾਉਣੀਆਂ ਨੇ ਪੰਥ ਨੇ। ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਜਿੱਤ ਨੂੰ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ। ਇੰਡੀਅਨ ਸਟੇਟ ਦਾ, ਡੀਪ ਸਟੇਟ ਦਾ ਪੂਰਾ ਜ਼ੋਰ ਲੱਗਿਆ ਹੋਇਆ। ਸਾਰੀਆਂ ਪੋਲੀਟੀਕਲ ਪਾਰਟੀਆਂ ਇਸ ਮਸਲੇ ਤੇ ਇਕੱਠੀਆਂ ਨੇ ਐਤਕੀ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਸੰਗਰੂਰ ਤੋਂ ਹਰਾਉਣਾ ਹੈ, ਲੇਕਿਨ ਖਾਲਸਾ ਪੰਥ ਸਰਦਾਰ ਮਾਨ ਦੇ ਨਾਲ ਹੈ। ਤਨ, ਮਨ, ਧਨ ਦੇ ਨਾਲ ਦਿਨ ਰਾਤ ਇੱਕ ਕਰ ਦਿਆਂਗੇ, ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਸੰਗਰੂਰ ਤੋਂ ਜਿਤਾਵਾਂਗੇ ਔਰ ਸਾਰੇ ਪੰਥ ਦੇ, ਸਾਰੇ ਸਿੱਖਾਂ ਦੇ, ਸਾਰੇ ਪੰਜਾਬੀਆਂ ਦੇ ਚਰਨਾਂ 'ਚ ਨਿਮਰਤਾ ਸਹਿਤ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਬੇਨਤੀ ਕਰਦੇ ਹਾਂ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਡਟ ਕੇ ਸੰਗਰੂਰ ਤੋਂ ਵੀ ਔਰ ਹੋਰਾਂ ਹਲਕਿਆਂ ਤੋਂ ਵੀ ਉਹਨਾਂ ਦੇ ਨੁਮਾਇੰਦਿਆਂ ਦੀ ਸਪੋਰਟ ਕੀਤੀ ਜਾਵੇ।
ਮਸਲੇ ਕਿੱਦਾਂ ਹੱਲ ਹੋਣਗੇ ਪੰਥ ਦੇ?
ਪੰਥ ਦੇ ਮਸਲੇ ਪੰਥ ਹੱਲ ਕਰੂਗਾ ਜੀ। ਤੁਸੀਂ ਦੇਖੋ, ਸ਼੍ਰੋਮਣੀ ਕਮੇਟੀ ਤੇ ਪੰਥ ਕਾਬਜ ਹੈ, ਇੰਡੀਅਨ ਸਟੇਟ ਦੇ ਕਰਿੰਦੇ ਉੱਥੇ ਕਾਬਜ ਨੇ, ਹਨਾ? ਇਸੇ ਤਰ੍ਹਾਂ ਪੰਜਾਬ 'ਚ ਪੰਥਕ ਬੰਦਿਆਂ ਨੂੰ ਚੁਣਿਆ ਹੀ ਕਾਹਦਾ? 99 'ਚ ਆਪਾਂ ਚੁਣੇ ਸੀਗੇ ਪੰਥ ਨੇ ਆਪਣੇ ਨੁਮਾਇੰਦੇ, ਆਪਾਂ ਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ ਉਸ ਵੇਲੇ। ਇਸ ਵਾਸਤੇ ਜਿੰਨਾ ਚਿਰ ਪੰਥ ਪੰਥ ਪ੍ਰਸਤ, ਪੰਜਾਬ ਸਮਰਪਿਤ ਬੰਦੇ ਨਹੀਂ ਚੁਣਦਾ, ਓਨਾ ਚਿਰ ਕੱਖ ਨਹੀਂ ਬਣਨਾ। ਕਿਸੇ ਨੇ ਆਪਾਂ ਨੂੰ ਬੇਰਾਂ ਵੱਟੇ ਨਹੀਂ ਪੁੱਛਣਾ, ਜਿੰਨੇ ਮਰਜ਼ੀ ਮੋਰਚੇ ਲਾ ਲਈਏ। ਬਲਕਿ ਆਪਣੇ ਜਿਹੜੇ ਮੋਰਚੇ ਲੱਗਦੇ ਨੇ, ਉਹਨਾਂ ਤੇ ਇਹ ਕੋਈ ਧਿਆਨ ਨਹੀਂ ਦਿੰਦੇ, ਕੋਈ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਪੰਥ ਨੂੰ ਇਕੱਠੇ ਹੋਣਾ ਪੈਣਾ ਔਰ ਜਿਹੜਾ ਇਹਨਾਂ ਦਾ ਇਹ ਚੋਣਾਂ ਦਾ ਮੈਦਾਨ ਹੈ, ਇਹਦੇ 'ਚ ਇਹਨਾਂ ਨੂੰ ਚੈਲੰਜ ਕਰਨਾ ਪੈਣਾ, ਫੇਰ ਜਾ ਕੇ ਪੰਥ ਦੇ ਮਸਲੇ ਹੱਲ ਹੋਣੇ ਨੇ।
ਸ਼੍ਰੋਮਣੀ ਅਕਾਲੀ ਦਲ 'ਚ ਪਹਿਲਾਂ ਦੋ ਦੋ ਫਾੜ ਹੋਈ ਸੀ, ਹੁਣ ਢੀਂਡਸਾ ਸਾਹਿਬ ਵੀ ਵਾਪਸ ਆ ਗਏ ਹੌਲੀ।
ਇਹ ਸਭ ਚੋਰ ਚੋਰ ਮਸੇਰੇ ਭਾਈ ਇਕੱਠੇ ਹੋਏ ਹੋਏ ਨੇ। ਕੋਈ ਇਹਨਾਂ ਦੇ ਪੰਥ ਨੂੰ, ਪੰਜਾਬ ਨੂੰ ਕੋਈ ਦੇਣ ਨਹੀਂ ਹੈਗੀ, ਨਾ ਢੀਂਡਸਿਆਂ ਦੀ ਨਾ ਕੀ। ਯਾਰ, ਇਹਨਾਂ ਦਾ ਰੌਲਾ ਕੀ ਤੀ? ਇਹਨਾਂ ਦਾ ਰੌਲਾ ਇਹ ਤੀ ਵੀ ਸੁਖਬੀਰ ਨੇ ਵੱਧ ਲੁੱਟ ਲਿਆ, ਉਹ ਆਪਦੇ ਵੱਧ ਬੰਦਿਆਂ ਨੂੰ ਟਿਕਟਾਂ ਦਿੰਦਾ, ਇਹੀ ਇਹਨਾਂ ਦੇ ਰੌਲੇ ਤੀ। ਹੁਣ ਜਦ ਇਹਨਾਂ ਨੇ ਦੇਖਿਆ ਢੀਂਡਸੇ ਨੇ ਵੀ ਘੋੜੇ ਭਜਾ ਕੇ ਦੇਖ ਲਏ, ਬੀਬੀ ਜਗੀਰ ਕੌਰ ਨੇ ਵੀ ਭਜਾ ਕੇ ਦੇਖ ਲਏ, ਹਨਾ, ਜਦ ਇਹਨਾਂ ਦੇ ਘੋੜੇ ਨਹੀਂ ਲੋਟ ਸੂਤ ਬੈਠੇ, ਇਹ ਫੇਰ ਇਕੱਠੇ ਹੋ ਗਏ ਪੰਜਾਬ ਨੂੰ ਲੁੱਟਣ ਵਾਸਤੇ, ਪੰਜਾਬ ਨੂੰ ਕੁੱਟਣ ਵਾਸਤੇ। ਇਹ ਪਹਿਲਾਂ ਵੀ ਇਕੱਠੇ ਸੀ ਤੇ ਹੁਣ ਵੀ ਇਕੱਠੇ ਨੇ।
ਇਹਨਾਂ ਦਾ ਜਿਹੜਾ ਅੱਕ ਹੈ ਉਹ ਇੰਡੀਅਨ ਸਟੇਟ ਹੈ, ਦਿੱਲੀ ਇਹਨਾਂ ਦੀ ਅੱਕ ਹੈ। ਇਹ ਉੱਥੋਂ ਇਸ਼ਾਰਿਆਂ ਨਾਲ ਚੱਲਦੇ ਨੇ। ਜਦ ਉਰੇ ਇਹਨਾਂ ਨੇ ਅਲੱਗ-ਅਲੱਗ ਹੋਣਾ, ਅਲੱਗ-ਅਲੱਗ ਹੋ ਜਾਂਦੇ ਨੇ। ਜਦ ਇਕੱਠੇ ਹੋ ਕੇ ਪੰਜਾਬ ਨੂੰ ਕੁੱਟਣਾ ਯਾਰ ਲੁੱਟਣਾ, ਫਿਰ ਉਹ ਇਹਨਾਂ ਨੂੰ ਇਕੱਠੇ ਕਰ ਦਿੰਦੀ ਹੈ। ਇਹੀ ਮਸਲਾ ਹੈ। ਇਸ ਲਈ ਪੰਜਾਬ ਨੂੰ ਯਾਰ 70 ਸਾਲ ਹੋ ਗਏ, ਜੇ ਆਪਾਂ ਹੁਣ ਵੀ ਨਾ ਸਮਝੇ ਹਨਾ, ਫਿਰ ਕਦ ਸਮਝਾਂਗੇ? ਇਸ ਵਾਰ ਸਾਰੇ ਆਪਾਂ ਦੇਖ ਲਏ। ਹੁਣ ਇੱਕ ਵਾਰੀ ਹੱਥ ਬੰਨ੍ਹ ਕੇ ਬੇਨਤੀ ਹੈ ਪੰਜਾਬ ਦੇ ਲੋਕਾਂ ਨੂੰ, ਗੁਰੂ ਕੇ ਸਿੱਖਾਂ ਨੂੰ, ਕਿ ਇੱਕ ਵਾਰ ਯਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਧੜੇ ਨੂੰ ਵੀ ਦੇਖੋ।
ਤੁਸੀਂ ਕਹਿੰਦੇ ਹੋ ਵੀ ਪੰਜਾਬ ਨੂੰ ਲੁੱਟਿਆ ਗਿਆ, ਪਰ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਵਿੱਚ ਤਾਂ ਪੰਜਾਬ ਬਚਾਓ ਯਾਤਰਾ ਕਰ ਰਹੇ ਨੇ, ਪਰ ਮਾਹੌਲ ਤਾਂ ਹੋਰੇ ਪਾਸੇ ਜਾ ਰਿਹਾ।
ਕਿੰਨਾ ਕੁ ਇਕੱਠ ਹੋ ਰਿਹਾ ਜੀ ਉਹਦੀ ਪੰਜਾਬ ਬਚਾਓ? ਪੰਜਾਬ ਦਾ ਬੇੜਾ ਗਰਕ ਸੁਖਬੀਰ ਬਾਦਲ ਨੇ ਕੀਤਾ ਔਰ ਉਹਦੇ ਪਰਿਵਾਰ ਨੇ ਕੀਤਾ। ਇਸ ਕਰਕੇ ਪੰਜਾਬ ਤਾਂ ਇਹਨਾਂ ਤੋਂ ਬਚਾਉਣ ਦੀ ਲੋੜ ਹੈ। ਉਹ ਆਪੇ ਦੱਸਦੇ ਫਿਰਦੇ ਨੇ ਵੀ ਸਾਤੋਂ ਪੰਜਾਬ ਬਚਾਓ। ਇਸ ਕਰਕੇ ਇਹਨਾਂ ਦੀ ਕੋਈ ਗੱਲ ਨਹੀਂ, ਨਾ ਇਹਨਾਂ ਦੀ ਕਿਤੇ ਗੱਲ ਹੈ। ਬਾਦਲ ਪਰਿਵਾਰ ਨੂੰ ਸਿਆਸਤ ਚੋਂ ਕੋਈ ਨਹੀਂ ਸੀ ਮਾਰ ਸਕਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਾਰ ਪੈ ਗਈ ਹਨਾ। ਜਦ ਗੁਰੂ ਦੀ ਮਾਰ ਪੈਂਦੀ ਹੈ ਫਿਰ ਬੰਦਾ ਉੱਠ ਨਹੀਂ ਸਕਦਾ। ਸੁਖਬੀਰ ਬਾਦਲ ਲੱਖ ਡਰਾਮੇ ਕਰ ਲਵੇ, ਪੰਜਾਬ ਔਰ ਪੰਥ ਉਹਨੂੰ ਕਦੇ ਮੂੰਹ ਨਹੀਂ ਲਾਊਗਾ।
ਅੱਜ ਕੌਮੀ ਇਨਸਾਫ ਮੋਰਚੇ ਦੇ ਇੱਥੋਂ ਰਾਣਵਾ ਪਿੰਡ ਤੋਂ ਜਿਹੜਾ ਮਾਰਚ ਕੱਢਿਆ ਜਾ ਰਿਹਾ, ਉਸ ਸੰਬੰਧੀ ਕੀ ਕਹਿਣਾ ਚਾਹੋਗੇ?
ਚੜ੍ਹਦੀ ਕਲਾ ਦਾ ਮਾਰਚ ਹੈ ਜੀ। ਪੰਥ ਸੰਘਰਸ਼ ਕਰ ਰਿਹਾ ਹੈ, ਕਈ ਜਗ੍ਹਾ ਮੋਰਚੇ ਲੱਗੇ ਹੋਏ ਨੇ, ਕਿਸਾਨ ਸੰਘਰਸ਼ ਕਰ ਰਹੇ ਨੇ, ਅੰਮ੍ਰਿਤਸਰ ਸੰਘਰਸ਼ ਹੋ ਰਿਹਾ ਹੈ, ਕੌਮੀ ਇਨਸਾਫ ਮੋਰਚੇ ਤੇ ਸੰਘਰਸ਼ ਹੋ ਰਿਹਾ ਹੈ। ਪਰ ਮੇਰੀ ਇੱਕ ਬੇਨਤੀ ਹੈ ਸਾਰਿਆਂ ਨੂੰ ਕਿ ਯਾਰ ਇਕੱਠੇ ਕਿਉਂ ਨਹੀਂ ਹੋ ਜਾਂਦੇ? ਜਦ ਮਸਲੇ ਸਾਰਿਆਂ ਦੇ ਇੱਕ ਨੇ ਹਨਾ, ਇਕੱਠੇ ਕਿਉਂ ਨਹੀਂ ਹੋ ਜਾਂਦੇ? ਕਿਸਾਨ ਅਲੱਗ ਤੁਰੇ ਫਿਰਦੇ ਨੇ ਹਨਾ, ਕੌਮੀ ਇਨਸਾਫ ਮੋਰਚੇ ਤੇ ਅਲੱਗ ਹੈ, ਅੰਮ੍ਰਿਤਸਰ ਅਲੱਗ ਹੈ। ਇਕੱਠੇ ਹੋ ਕੇ ਕਿਉਂ ਨਹੀਂ ਆਪਾਂ ਇੱਕ ਵਾਰੇ ਲਕੀਰ ਖਿੱਚ ਕੇ ਜਿਹੜੀ ਆਰ ਪਾਰ ਦੀ ਲੜਾਈ ਲੜ ਲੈਂਦੇ? ਕਿਸੇ ਨੇ ਬੇਰਾਂ ਵੱਟੇ ਨਹੀਂ ਪੁੱਛਣਾ। ਜੇ ਇਸੇ ਤਰ੍ਹਾਂ ਨਿਖੜੇ ਫਿਰਦੇ ਰਹੇ, ਇੱਕ ਦੂਸਰੇ ਤੇ ਭਰੋਸਾ ਨਾ ਰੱਖਿਆ, ਫੇਰ ਕੁਛ ਨਹੀਂ ਬਣਨਾ। ਲੱਖ ਮੋਰਚੇ ਲਾਈ ਜਾਈਏ, ਆਪਾਂ ਦੇਖ ਲਿਆ ਕੌਮੀ ਇਨਸਾਫ ਮੋਰਚੇ ਤੋਂ 1.5 ਸਾਲ ਹੋ ਗਿਆ ਲੱਗੇ ਨੂੰ, ਸਾਲ ਤੋਂ ਉੱਤੇ ਹੋ ਗਿਆ ਹਨਾ। ਇਸ ਵਾਸਤੇ ਵੱਖ-ਵੱਖ ਮੋਰਚੇ ਨੇ, ਇਕੱਠੇ ਹੋ ਕੇ ਲਕੀਰ ਖਿੱਚ ਕੇ ਇੰਡੀਅਨ ਸਟੇਟ ਨਾਲ ਲੜਾਈ ਲੜਨੀ ਪੈਣੀ ਹੈ, ਉਦੋਂ ਬਿਨਾ ਕੋਈ ਹੱਲ ਹੈ ਨਹੀਂ।
ਨਹੀਂ, ਜਿੱਕਣਾ ਇਹ ਮੋਰਚੇ ਨੇ ਜਿਹੜੇ ਮਾਰਚ ਕੱਢੇ ਜਾ ਰਹੇ ਨੇ, ਇਹਨਾਂ ਦੀ ਆਵਾਜ਼ ਸਰਕਾਰ ਤੱਕ ਜਾਂਦੀ ਹੋਊਗੀ ਤੁਹਾਡੀ?
ਬਿਲਕੁਲ ਜੀ, ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕ ਰਹੀ। ਜਿੰਨੇ ਮੋਰਚੇ ਨੇ ਸਰਕਾਰ ਤੇ ਕੋਈ ਅਸਰ ਨਹੀਂ ਹੋ ਰਿਹਾ। ਸਰਕਾਰ ਦੇ ਅਸਰ ਜਦ ਹੁੰਦਾ ਹੁੰਦਾ ਜਦ ਲਕੀਰ ਖਿੱਚ ਕੇ ਆਰ ਪਾਰ ਦੀ ਲੜਾਈ, ਜਿਵੇਂ ਸੰਤ ਜਰਨੈਲ ਸਿੰਘ ਉਹਨਾਂ ਨੇ ਲੜੀ ਸੀ। ਪੰਜਾਬ ਨੂੰ ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਹੋ ਕੇ ਧਰਮ ਯੁੱਧ ਮੋਰਚਾ 2 ਲੜਨਾ ਪੈਣਾ, ਉਦੋਂ ਬਿਨਾ ਕੋਈ ਹੱਲ ਨਹੀਂ ਹੈਗਾ। ਲੱਖ ਆਪਾਂ ਲੇਲੜੀਆਂ ਕੱਢੀ ਜਾਈਏ, ਕਿਸੇ ਨੇ ਆਪਾਂ ਨੂੰ ਪੁੱਛਣਾ ਨਹੀਂ।
ਇਕੱਠੇ ਕਰੂੰਗੇ ਕਿਵੇਂ? ਜਥੇਬੰਦੀਆਂ ਬਹੁਤ ਨੇ, ਮਤਲਬ ਕਿ ਆਪਾਂ ਜੇ ਸੰਪਰਦਾਵਾਂ ਲਾਈਏ, ਜਥੇਬੰਦੀਆਂ ਲਾਈਏ, ਪੰਜਾਬ ਦੇ ਵਿੱਚ ਵਖਰੇਵੇਂ ਬਹੁਤ ਬਣੇ ਹੋਏ ਨੇ ਪਾਰਟੀ ਦੇ ਵਿੱਚ।
ਦੇਖੋ, ਗੁਰੂ ਸਾਹਿਬ ਅੱਗੇ ਅਰਦਾਸ ਕਰਨੀ ਚਾਹੀਦੀ ਹੈ ਹਰੇਕ ਸਿੱਖ ਨੂੰ। ਅਸੀਂ ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਸੰਗਰਾਂਦ ਵਾਲੇ ਦਿਨ ਤੋਂ ਸਹਿਜ ਪਾਠ ਆਰੰਭ ਕਰਾਤੇ। ਹਰੇਕ ਸੰਗਰਾਂਦ ਨੂੰ ਭੋਗ ਪਾਇਆ ਕਰਨਗੇ ਬੰਦੀ ਸਿੰਘਾਂ ਦੀ ਰਿਹਾਈ ਲਈ, ਖਾਲਸਾ ਪੰਥ ਦੀ ਏਕਤਾ ਲਈ। ਬਾਕੀ ਸਾਰਾ ਕੁਝ ਕਰਕੇ ਦੇਖ ਲਿਆ, ਸਾਰੀਆਂ ਅਪੀਲਾਂ ਇਹਨਾਂ ਨੂੰ ਕਰਕੇ ਦੇਖ ਲਈਆਂ, ਸਾਰਿਆਂ ਨੂੰ ਕਹਿ ਕੇ ਦੇਖ ਲਿਆ, ਕੋਈ ਵੀ ਵਿਅਕਤੀ ਨਿੱਜ ਛੱਡਣ ਲਈ ਤਿਆਰ ਨਹੀਂ। ਜਿੰਨਾ ਚਿਰ ਨਿੱਜ ਨਹੀਂ ਛੱਡਦੇ, ਪੰਥ ਨੂੰ ਪੰਜਾਬ ਨੂੰ ਸਮਰਪਿਤ ਨਹੀਂ ਹੁੰਦੇ, ਕੇਸਰੀ ਨਿਸ਼ਾਨ ਸਾਹਿਬ ਥੱਲੇ ਇਕੱਠੇ ਨਹੀਂ ਹੁੰਦੇ, ਓਨਾ ਚਿਰ ਕੁਛ ਨਹੀਂ ਜੀ ਬਣਨਾ। ਉਹ ਚਾਹੇ ਅੱਜ ਹੋ ਲੋ, ਸੰਤ ਜਰਨੈਲ ਸਿੰਘ ਹੋਣੀ ਕਹਿੰਦੇ ਹੁੰਦੇ ਸੀ ਜੂਨ 1984 ਚ ਵੀ ਸਿੱਖੋ ਇਕੱਠੇ ਹੋ ਕੇ ਕੇਸਰੀ ਨਿਸ਼ਾਨ ਸਾਹਿਬ ਦੀ ਅਗਵਾਈ ਹੇਠ ਉਸ ਵੇਲੇ ਸੰਘਰਸ਼ ਲੜਨ ਦੇ ਉਸ ਵੇਲੇ ਬਣ ਜਾਣਾ ਸੀ। ਜਦ ਕਿਸਾਨੀ ਸੰਘਰਸ਼ 'ਚ ਦੀਪ ਸਿੱਧੂ ਅਸੀਂ ਇਹ ਰੌਲਾ ਪਾਉਂਦੇ ਰਹੇ ਵੀ ਹੁਣ ਇਕੱਠੇ ਹੋ ਜਾਓ, ਹੁਣ ਆਰ ਪਾਰ ਦੀ ਲੜਾਈ ਇੰਡੀਅਨ ਸਟੇਟ ਨਾਲ ਲਕੀਰ ਖਿੱਚ ਕੇ ਲੜ ਲਓ, ਉਸ ਵੇਲੇ ਨਹੀਂ ਕੋਈ ਹੋਇਆ। ਹੁਣ ਫੇਰ ਰੌਲਾ ਪਾਉਂਦੇ ਆ। ਹੁਣ ਗੁਰੂ ਅੱਗੇ ਅਰਦਾਸ ਇਹ ਹੈ ਜੀ, ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਆ ਕਿ ਸੱਚੇ ਪਾਤਸ਼ਾਹ ਪੰਥ ਨੂੰ ਇਕੱਠਾ ਕਰੋ।
ਕਿਸਾਨੀ ਸੰਘਰਸ਼ ਲੱਗਿਆ ਹੋਇਆ ਸ਼ੰਭੂ ਮੋਰਚੇ ਦੇ ਉੱਪਰ, ਤੁਹਾਨੂੰ ਪਤਾ ਖਨੌਰੀ ਬਾਰਡਰ ਦੇ ਉੱਪਰ ਜਿਹੜੇ ਕਿਸਾਨ ਨੇ ਡਟੇ ਹੋਏ ਨੇ, ਉਹ ਕਹਿੰਦੇ ਸਾਨੂੰ ਦਿੱਲੀ ਜਾਣ ਨਹੀਂ ਦਿੰਦੇ ਵੀ ਅਸੀਂ ਤਾਂ ਸ਼ਾਂਤਮਈ ਪ੍ਰਦਰਸ਼ਨ ਕਰਨਾ ਦਿੱਲੀ ਦੇ ਵਿੱਚ ਜਾ ਕੇ। ਇੱਕ ਪਾਸੇ ਤੁਸੀਂ ਜੋਗਿੰਦਰ ਸਿੰਘ ਉਗਰਾਹਾਂ ਦਿੱਲੀ ਵਿੱਚ ਜਾਂਦੇ ਨੇ, ਰਾਮਲੀਲਾ ਗਰਾਊਂਡ ਦੇ ਵਿੱਚ ਜਾ ਕੇ ਆਪਣਾ ਪ੍ਰਦਰਸ਼ਨ ਕਰਕੇ ਆਉਂਦੇ ਨੇ।
ਦੇਖੋ, ਜਦੋਂ ਮੋਰਚਾ ਚੱਕਿਆ ਪਿਛਲੀ ਵਾਰ, ਉਸ ਵੇਲੇ ਦੀਪ ਨੇ ਸਾਨੂੰ ਕਿਹਾ ਸੀ ਕਿ ਤੁਸੀਂ ਜਾ ਕੇ ਆਓ, ਅਸੀਂ ਜਾ ਕੇ ਆਏ ਸੀ। ਅਸੀਂ ਕਿਹਾ ਸੀ ਕਿ ਇਹ ਮੋਰਚਾ ਨਾ ਚੱਕੋ, ਇਹਨਾਂ ਤੇ ਲਿਖ ਕੇ ਲੈ ਲਓ। ਉਸ ਵੇਲੇ ਕਿਸਾਨਾਂ ਦੇ ਜਿਹੜੇ ਜ਼ਿਆਦਾ ਲੀਡਰ ਸੀ ਉਹਨਾਂ ਨੂੰ ਚੋਣਾਂ ਦਾ ਬਹੁਤ ਚਾਅ ਸੀ, ਹਨਾ, ਉਹਨਾਂ ਨੇ ਚੋਣਾਂ ਲੜਨ ਕਰਕੇ ਮੋਰਚਾ ਉੱਥੋਂ ਚੱਕਿਆ। ਨਹੀਂ ਜੇ ਕਿਤੇ 2 ਮਹੀਨੇ ਹੋਰ ਬਹਿ ਜਾਂਦੇ ਤਾਂ ਇਹ ਸਾਰਾ ਕੁਝ ਸੈਂਟਰ ਸਰਕਾਰ ਲਿਖ ਕੇ ਦੇਣ ਨੂੰ ਤਿਆਰ ਸੀ। ਔਰ ਉਸ ਵੇਲੇ ਅਸੀਂ ਕਹਿਤਾ ਸੀ ਕਿ ਤੁਸੀਂ ਪਛਤਾਓਗੇ, ਮੋਰਚਾ ਨਾ ਚੱਕੋ, ਦੁਬਾਰਾ ਫੇਰ ਆਉਣਾ ਪਊਗਾ। ਦੀਪ ਸਿੱਧੂ ਇਹ ਗੱਲ ਕਹਿ ਗਿਆ ਸੀ ਕਿ ਇੱਕ ਵਾਰ ਫੇਰ ਆਉਣਾ ਪਊਗਾ, ਉਹ ਫੇਰ ਦੁਬਾਰਾ ਜਾਣਾ ਪੈ ਗਿਆ। ਹੁਣ ਅਗਲਿਆਂ ਨੇ ਬਾਰਡਰ ਤੇ ਰੋਕ ਲਿਆ, ਹਨਾ। ਪੂਰੀ ਇਹ ਦੇਖੋ, ਇੰਡੀਅਨ ਸਟੇਟ ਕੋਲ ਥੋੜੀ ਪਾਵਰ ਥੋੜੋ ਹੈ, ਉਹਨਾਂ ਨੇ ਪੂਰੀ ਪਾਵਰ ਝੋਕੀ ਹੋਈ ਹੈ।
ਤੁਸੀਂ ਹਾਲਾਤ ਦੇਖੇ ਹੀ ਆ ਵੀ ਕਿਸ ਤਰ੍ਹਾਂ ਆਪਣੇ ਮੁੰਡੇ ਜਿਹੜੇ ਜ਼ਖਮੀ ਹੋਏ ਨੇ, ਕਿੰਨੇ ਸੱਟਾਂ ਫੇਟਾਂ ਲੱਗੀਆਂ।
ਬਿਲਕੁਲ ਬਿਲਕੁਲ, ਉੱਥੇ ਬਹੁਤ ਉਹਨਾਂ ਨੇ ਤਸ਼ੱਦਦ ਕੀਤਾ, ਜ਼ਬਰ ਔਰ ਜ਼ੁਲਮ ਕੀਤਾ। ਅਸੀਂ ਵੀ ਉੱਥੇ ਹਾਜ਼ਰ ਸੀਗੇ ਜਦੋਂ ਦਿੱਲੀ ਨੂੰ ਜਾਣਾ ਸੀ, ਔਰ ਆਪਣੇ ਮੁੰਡਿਆਂ ਨੇ ਵੀ ਸੰਘਰਸ਼ ਕੀਤਾ, ਉਹਦੇ ਸਾਹਮਣੇ ਡਟ ਕੇ ਖੜੇ। ਪੰਜਾਬ ਹਮੇਸ਼ਾ ਖੜਾ ਰਹੂਗਾ। ਇਹ ਪੰਜਾਬ ਦੇ ਨਾ ਟੀਕਾ ਲਾ ਲਾ ਦੇਖਦੇ ਨੇ ਵੀ ਕੀ ਪੰਜਾਬ ਦੀ ਅਣਖ ਗੈਰਤ ਖਤਮ ਹੋ ਗਈ, ਪਰ ਨਹੀਂ, ਦਸਮ ਪਾਤਸ਼ਾਹ ਦੇ ਪੁੱਤਰਾਂ ਦੀ ਅਣਖ ਔਰ ਗੈਰਤ ਨੂੰ ਕੋਈ ਨਹੀਂ ਖਤਮ ਕਰ ਸਕਦਾ। ਇਸ ਵਾਸਤੇ ਆਪਣੇ ਇਹ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਨੇ ਇਸ ਦੇਸ਼ ਦਾ, ਉਹਦੇ ਵਿੱਚ ਅੜਿੱਕਾ ਸਭ ਤੋਂ ਵੱਡਾ ਸਿੱਖ ਨੇ। ਇਸ ਕਰਕੇ ਪੰਜਾਬ ਨੂੰ ਔਰ ਸਿੱਖਾਂ ਨੂੰ ਇਹ ਦਬਾਉਣਾ ਚਾਹੁੰਦੇ ਨੇ, ਚਾਹੇ ਉਹ ਕਿਸਾਨ ਨੇ, ਚਾਹੇ ਹੋਰ ਮੋਰਚੇ ਵਾਲੇ ਨੇ, ਇਹ ਸਭ ਨੂੰ ਦਬਾਉਣਾ ਚਾਹੁੰਦੇ ਨੇ। ਆਪਾਂ ਨੂੰ ਇੱਕ ਹੋ ਕੇ ਇਹਦੇ ਵਾਸਤੇ ਸੰਘਰਸ਼ ਕਰਨਾ ਪੈਣਾ, ਆਰ ਪਾਰ ਦੀ ਲੜਾਈ ਲੜਨੀ ਪੈਣੀ ਹੈ, ਉਦੋਂ ਬਿਨਾ ਕੋਈ ਹੱਲ ਨਹੀਂ ਹੈਗਾ।
ਭਾਰਤ ਸਰਕਾਰ ਵੱਲੋਂ CAA ਨਾਮ ਦਾ ਜਿਹੜਾ ਕਾਨੂੰਨ ਆ ਲਾਗੂ ਕੀਤਾ ਗਿਆ, ਕਿਵੇਂ ਦੇਖਦੇ ਹੋ ਵੀ ਬਾਹਰਲੇ ਮੁਲਕਾਂ ਦੇ ਲੋਕਾਂ ਨੂੰ ਭਾਰਤ ਦੀ ਨਾਗਰਿਕਤਾ ਦੇਣੀ?
ਇਹ ਜੋ ਮਰਜ਼ੀ ਕਰੀ ਜਾਣ ਜੀ, ਉਹਨਾਂ ਕੋਲ ਪਾਵਰ ਹੈ, ਕੁਝ ਵੀ ਕਰ ਸਕਦੇ ਨੇ। ਆਪਾਂ ਇਹਨਾਂ ਤੇ ਕੀ ਲੈਣਾ, ਕਰੀ ਜਾਣ ਉਹ। ਅਸੀਂ ਆਪਣੇ ਗੁਰੂ ਦੇ ਸਿਧਾਂਤ ਤੇ ਚੱਲਣਾ, ਸਾਨੂੰ ਇਹਨਾਂ ਦਾ ਕੁਝ ਮਨਜ਼ੂਰ ਨਹੀਂ। ਪੰਜਾਬ 'ਚ ਇਹਨਾਂ ਦਾ ਕੁਝ ਨਹੀਂ ਲਾਗੂ ਹੋਊਗਾ। ਇਹ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਜਿੰਨਾ ਮਰਜ਼ੀ ਜ਼ਬਰ ਔਰ ਜ਼ੁਲਮ ਕਰ ਲੈਣ, ਖਾਲਸਾ ਪੰਥ ਨੂੰ, ਦਸਮ ਪਾਤਸ਼ਾਹ ਦੇ ਪੰਥ ਨੂੰ ਕੋਈ ਨਾ ਡਰਾ ਸਕਦਾ ਤੇ ਨਾ ਦਬਾ ਸਕਦਾ।
ਤਲਵਾੜਾ ਸਾਹਿਬ, ਹੋਲਾ ਮਹੱਲਾ ਆ ਰਿਹਾ, ਹੋਲੇ ਮਹੱਲੇ ਸੰਬੰਧੀ ਕੀ ਕਰਨਾ ਚਾਹੋਗੇ ਪੰਜਾਬ ਨੂੰ ਬੇਨਤੀ?
ਦੇਖੋ, ਮਹੱਲਾ ਹਮੇਸ਼ਾ ਸਿੱਖ ਚੜ੍ਹਦੀ ਕਲਾ ਨਾਲ ਮਨਾਉਂਦੇ ਆਏ ਨੇ, ਹਨਾ। ਅੱਜ ਭਾਈ ਦਲਜੀਤ ਸਿੰਘ ਉਹਨਾਂ ਨੇ 2 ਦਿਨ ਦਾ ਉੱਥੇ ਸੈਮੀਨਾਰ ਰੱਖਿਆ ਹੋਇਆ, ਅੱਜ ਵੀ ਹੈ ਤੇ ਕੱਲ੍ਹ ਨੂੰ ਵੀ ਹੈ, ਤੇ ਅਸੀਂ ਵੀ ਉਹਦੇ 'ਚ ਜਾ ਰਹੇ ਹਾਂ। ਇਸ ਆਪਣਾ ਜਿਹੜਾ ਮਾਰਚ ਹੈ ਬੰਦੀ ਸਿੰਘਾਂ ਦੀ ਰਿਹਾਈ ਵਾਲਾ, ਇਹ ਤੋਂ ਬਾਅਦ, ਹਨਾ, ਸਿੱਖਾਂ ਨੂੰ ਸਿਰ ਜੋੜ ਕੇ ਬੈਠਣਾ ਚਾਹੀਦਾ ਯਾਰ, ਹਨਾ, ਸਿਰ ਜੋੜ ਕੇ ਬੈਠਣਾ ਚਾਹੀਦਾ। ਅਨੰਦਪੁਰ ਸਾਹਿਬ ਦੀ ਧਰਤੀ ਤੇ ਬੈਠ ਕੇ ਮੰਥਨ ਤਾਂ ਕਰਨਾ ਚਾਹੀਦਾ, ਪਰ ਕੋਈ ਕਰਨ ਨੂੰ ਤਿਆਰ ਨਹੀਂ ਹੈਗਾ। ਸਾਡੇ ਜਥੇਦਾਰਾਂ ਦਾ ਹਾਲ ਦੇਖ ਲਓ, ਹਨਾ, ਸਾਡੇ ਜਿਹੜੇ ਸੰਪਰਦਾਵਾਂ ਦਾ ਹਾਲ ਦੇਖ ਲਓ, ਸਾਡੀਆਂ ਟਕਸਾਲਾਂ ਦਾ ਹਾਲ ਦੇਖ ਲਓ। ਇੰਡੀਅਨ ਸਟੇਟ ਦੇ ਸਾਹਮਣੇ ਖੜਨ ਨੂੰ ਕੋਈ ਤਿਆਰ ਹੀ ਨਹੀਂ ਹੈਗਾ, ਹਨਾ। ਕਿਸੇ ਦੀਆਂ ਲੱਤਾਂ 'ਚ ਜਾਨ ਹੀ ਹੈ ਨਹੀਂ, ਸਿਰਫ ਮਿੰਨਤਾਂ ਤਰਲੇ ਨੇ, ਹਨਾ। ਜੇ ਜਾਂਦੇ ਨੇ ਕਿਤੇ, ਜਾ ਕੇ ਆਉਂਦੇ ਨੇ ਸੰਘਰਸ਼ ਵਾਲੀ ਜਗ੍ਹਾ, ਤਾਂ ਸ਼ਾਮ ਨੂੰ ਫੋਨ ਕਰਕੇ ਦੱਸਦੇ ਨੇ ਵੀ ਅਸੀਂ ਤਾਂ ਲੋਕਾਂ ਲਈ ਜੀ ਭਰਾਵਾ ਜਾਇਆ ਇਹ ਹੈਗੇ, ਤੁਹਾਡੇ ਨਾਲ ਹੀ ਆ। ਆਹ ਹਾਲ ਹੈ। ਜਿਹੜੀਆਂ ਸੰਪਰਦਾਵਾਂ ਨੇ ਇੰਡੀਅਨ ਸਟੇਟ ਦੇ ਸਾਹਮਣੇ ਖੜਨਾ, ਜਿਵੇਂ ਹਿੱਕ ਤਾਣ ਕੇ ਸੰਤ ਜਰਨੈਲ ਸਿੰਘ ਹੋਣੀ ਖੜੇ ਸੀ, ਮੌਜੂਦਾ ਸਮੇਂ ਵਿੱਚ ਅਜਿਹਾ ਕੁਝ ਨਹੀਂ ਦਿਖ ਰਿਹਾ।
ਤੇ ਅਖੀਰ ਵਿੱਚ ਕੀ ਬੇਨਤੀ ਕਰਨਾ ਚਾਹੋਗੇ ਪੰਜਾਬ ਦੇ ਨੌਜਵਾਨਾਂ ਨੂੰ?
ਦੇਖੋ, ਪੰਜਾਬ ਦੇ ਨੌਜਵਾਨਾਂ ਨੂੰ ਮੇਰੀ ਬੇਨਤੀ ਹੈ ਕਿ ਇਸ ਵਾਰ ਜਿਹੜੀਆਂ ਹੁਣ ਚੋਣਾਂ ਦਾ ਮਾਹੌਲ ਹੈ ਕਿ ਯਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਇੱਕ ਮੌਕਾ ਦਈਏ। ਉਹਨਾਂ ਨੇ ਬਹੁਤ ਸੰਘਰਸ਼ ਕੀਤਾ, ਬਹੁਤ ਤਸ਼ੱਦਦ ਝੱਲਿਆ, ਔਰ ਉਹਨਾਂ ਦੀ ਜਿਹੜੀ ਪੋਲੀਟੀਕਲ ਪਾਰਟੀ ਹੈ ਉਹ ਅੱਜ ਵੀ ਪੰਜਾਬ ਨੂੰ ਔਰ ਪੰਥ ਨੂੰ ਸਮਰਪਿਤ ਹੈ ਇਹਨਾਂ ਚੋਣਾਂ 'ਚ, ਕਿਉਂਕਿ ਜਿੰਨਾ ਚਿਰ ਆਪਾਂ ਇਸ ਸਿਸਟਮ ਦਾ ਹਿੱਸਾ ਹੈ, ਓਨਾ ਚਿਰ ਆਪਾਂ ਚੋਣਾਂ 'ਚ ਹਿੱਸਾ ਲੈਣਾ ਪੈਣਾ ਆਪਾਂ ਨੂੰ, ਹਨਾ। ਇਹ ਗੰਦ ਨੂੰ ਆਪਾਂ ਤਾਂ ਹੀ ਸਾਫ਼ ਕਰ ਸਕਦੇ ਹਾਂ ਜੇ ਉਹਦੇ ਵਿੱਚ ਵੜਾਂਗੇ। ਇਸ ਵਾਸਤੇ ਲੋਕ ਸਭਾ ਚੋਣਾਂ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਡਟ ਕੇ ਹਰੇਕ ਸਿੱਖ ਨੂੰ, ਹਰੇਕ ਪੰਜਾਬੀ ਨੂੰ ਤਨੋਂ ਮਨੋਂ ਧਨੋਂ ਸਪੋਰਟ ਕਰਨੀ ਚਾਹੀਦੀ ਹੈ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।